ਮਨੋਰੰਜਨ ਜਗਤ ਤੋਂ ਤੜਕੇ ਸਵੇਰੇ ਹੀ ਸਾਹਮਣੇ ਆਈ ਮੰਦਭਾਗੀ ਖਬਰ, ਕਾਂਟਾ ਲਗਾ ਫੇਮ ਸ਼ੈਫ਼ਾਲੀ ਜਰੀਵਾਲਾ ਦਾ ਹੋਇਆ ਦੇਹਾਂਤ। ਤੁਹਾਨੂੰ ਦੱਸ ਦਈਏ ਕਿ ਕਾਂਟਾ ਲਗਾ ਗਾਣੇ ਦੇ ਵਿੱਚ ਆਉਣ ਵਾਲੀ ਸ਼ੈਫ਼ਾਲੀ ਜਰੀਵਾਲਾ, ਜਿਸ ਨੇ ਬਿਗ ਬਾਸ 13 ਦੇ ਵਿੱਚ ਵੀ ਕੰਮ ਕੀਤਾ ਸੀ, ਹੁਣ 42 ਸਾਲ ਦੀ ਉਮਰ ਦੇ ਵਿੱਚ ਹੀ ਅਲਵਿਦਾ ਕਹਿ ਚੁੱਕੀ ਹੈ। ਤੁਹਾਨੂੰ ਦੱਸ ਦਈਏ, ਇਸ ਦੀ ਮੌਤ ਦਾ ਕਾਰਨ ਜਿਹੜਾ ਦੱਸਿਆ ਜਾ ਰਿਹਾ ਹੈ, ਦਿਲ ਦਾ ਦੌਰਾ ਪੈਣਾ। ਸੋ ਇਸੇ ਕਰਕੇ ਹੁਣ ਇਹ ਦੁਨੀਆ ਨੂੰ ਛੱਡ ਕੇ ਜਾ ਚੁੱਕੇ, ਤੋਂ ਉਹਨਾਂ ਦੇ ਫੈਨ ਦੇ ਵਿੱਚ ਜਿਹੜਾ ਬਹੁਤ ਹੀ ਆਪ ਕਹਿ ਸਕਦੇ ਹਾਂ ਇੱਕ ਸ਼ੋਕ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਮੌਤ ਦਾ ਕਾਰਨ ਦਿਲ ਦਾ ਦੌਰਾ ਦੱਸਿਆ ਜਾ ਰਿਹਾ। ਹਸਪਤਾਲ ਦੇ ਰਿਸੈਪਸ਼ਨਿਸਟ ਦੇ ਹਵਾਲੇ ਨਾਲ ਅਗਰ ਗੱਲ ਕੀਤੀ ਜਾਵੇ ਤੇ ਅਦਾਕਾਰਾ ਨੂੰ 27 ਤਰੀਕ ਦੀ ਰਾਤ ਨੂੰ ਦਿਲ ਦਾ ਦੌਰਾ ਪਿਆ ਸੀ ਅਤੇ ਹੁਣ ਉਸ ਨੂੰ ਕਿਆ ਇਸ ਦੇ ਪਾਰਥਿਵ ਸਰੀਰ ਨੂੰ ਪਰਿਵਾਰ ਦੇ ਸਪੁਰਦ ਜਿਹੜਾ ਕੀਤਾ ਗਿਆ ਹੈ। ਉਹਨਾਂ ਦੇ ਪਤੀ ਅਤੇ ਅਦਾਕਾਰ ਪਰਾਗ ਤਿਆਗੀ ਤੁਰੰਤ ਉਹਨਾਂ ਨੂੰ ਹਸਪਤਾਲ ਉਸ ਵੇਲੇ ਲੈ ਕੇ ਆਏ ਸਨ, ਜਿਨ੍ਹਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਹੈ। ਸ਼ੈਫ਼ਾਲੀ ਦੇ ਅਚਾਨਕ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਮਨੋਰੰਜਨ ਜਗਤ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਸ਼ੈਫ਼ਾਲੀ ਜਰੀਵਾਲਾ ਦਾ ਪਤੀ ਦਾ ਇੱਕ ਵੀਡੀਓ ਕਪੂਰ ਹਸਪਤਾਲ ਤੋਂ ਸਾਹਮਣੇ ਆਉਂਦਾ ਹੈ, ਜਿਸ ਦੇ ਵਿੱਚ ਉਹ ਕਾਰ ਦੇ ਵਿੱਚ ਬੈਠੇ ਹੋਏ ਹਨ ਅਤੇ ਟੁੱਟੇ ਹੋਏ ਦਿਖਾਈ ਦੇ ਰਹੇ ਹਨ। ਕਾਰ ਦੇ ਅੰਦਰ ਬੈਠੇ ਹੋਏ ਪਰਾਗ ਨੂੰ ਆਪਣੇ ਉਦਾਸ ਚਿਹਰੇ ਨੂੰ ਆਪਣੇ ਹੱਥ ਨਾਲ ਹੀ ਢੱਕਣ ਦੀ ਕੋਸ਼ਿਸ਼ ਕਰਦੇ ਹੋਏ ਦੇਖਿਆ ਜਾ ਸਕਦਾ ਹੈ। ਸ਼ੈਫ਼ਾਲੀ ਜਰੀਵਾਲਾ ਨੇ ਕਾਂਟਾ ਲਗਾ ਦੇ ਵਿੱਚ ਹਰ ਘਰ ਦੇ ਵਿੱਚ ਆਪਣੀ ਪਛਾਣ ਬਣਾ ਲਈ ਸੀ। ਲੋਕ ਅੱਜ ਵੀ ਇਸ ਗਾਣੇ ਦੇ ਰਿਮਿਕਸ ਤੱਕ ਵੀ ਸੁਣਦੇ ਹਨ। ਇਸ ਤੋਂ ਬਾਅਦ ਸ਼ੈਫ਼ਾਲੀ 2004 ਦੇ ਵਿੱਚ ਫਿਲਮ ਮੁਝਸੇ ਸ਼ਾਦੀ ਕਰੋਗੀ ਅਕਸ਼ੇ ਕੁਮਾਰ ਅਤੇ ਸਲਮਾਨ ਖਾਨ ਦੇ ਵਿੱਚ ਨਾਲ ਵੀ ਨਜ਼ਰ ਆ ਚੁੱਕੀ ਹੈ। ਅਦਾਕਾਰ ਸਲਮਾਨ ਖਾਨ ਅਤੇ ਮਸ਼ਹੂਰ ਸ਼ੋਅ ਬਿਗ ਬੌਸ 13 ਦੇ ਵਿੱਚ ਵੀ ਨਜ਼ਰ ਆ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਸਿਧਾਰਥ ਸ਼ੁਕਲਾ ਵੀ ਇਸ ਸੀਜ਼ਨ ਦੇ ਵਿੱਚ ਰਹਿ ਚੁੱਕੇ ਸਨ ਤੇ ਉਹਨਾਂ ਨੇ ਵੀ ਇਸ ਦੁਨੀਆ ਨੂੰ ਬਹੁਤ ਹੀ ਜਲਦੀ ਜਿਹੜਾ ਹੈ ਅਲਵਿਦਾ ਕਹਿ ਦਿੱਤਾ ਹੈ। ਸੋ ਮਨੋਰੰਜਨ ਜਗਤ ਨੂੰ ਸਵੇਰੇ ਸਵੇਰੇ ਹੀ ਇੱਕ ਜ਼ੋਰਦਾਰ ਝਟਕਾ ਲੱਗ ਚੁੱਕਾ ਹੈ, ਕਿਉਂਕਿ 42 ਸਾਲਾ ਸ਼ੈਫ਼ਾਲੀ ਜਰੀਵਾਲਾ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੀ ਹੈ ਤੇ ਉਹਨਾਂ ਦੇ ਚਾਹਣ ਵਾਲਿਆਂ ਦੇ ਵਿੱਚ ਸੋਗ ਦੀ ਲਹਿਰ ਦੌੜ ਰਹੀ ਹੈ।